ਆਇਆ ਪਹਿਲੀ ਵੀਡੀਓ 'ਚ ਇਹ ਟੌਪ ਮਾਡਲ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਲੱਗਿਆ ਹੋਇਆ ਕੰਪਨੀ ਦਾ, ਫਾਈਬਰ ਛਤਰੀ।
ਮੰਗ ਉੱਠਦੀ ਆ ਟਰੈਕਟਰ ਦੀ। ਹਾਂਜੀ ਹਾਂਜੀ, ਸਰਵਿਸ ਹੋਈ ਹੋਈ ਆ ਮਿੱਤਰੋ ਟਰੈਕਟਰ ਦੀ।
ਕਰਤੀ ਵੀਰੇ, ਕਰਤੀ ਕਰਤੀ, ਬਿਲਕੁਲ ਕਰਤੀ ਆ। ਲੈ
ਸਤਾਰਾਂ ਮਾਡਲ ਆ ਬਾਈ, ਛੇ ਪੰਦਰਾਂ ਇਹ ਟਰੈਕਟਰ ਦੀ ਹੈਗੀ ਆ ਡਿਮਾਂਡ ਪੰਜ ਲੱਖ ਪਚਾਸੀ।
ਕਿਉਂ ਇਹ ਮਰਵਾਊ ਕਿਸੇ ਤੋਂ? ਲੈ ਵੀਰੇ, ਟਰੈਕਟਰ ਉਨੇ ਦਾ ਦੇਵਾਂਗੇ, ਕਿਸੇ ਨੇ ਵੀ ਨਹੀਂ ਦੇਣਾ।
ਹਾਂਜੀ,
ਇਹ ਦੇਵਾਂਗੇ ਸਾਢੇ ਪੰਜ ਲੱਖ ਦਾ।
ਲੈ ਬਾਈ ਸਾਢੇ ਪੰਜ, ਪੂਰੇ ਵੱਡੇ ਡਿਸਕਾਊਂਟ ਕਰਤੇ।
ਕਿਉਂ ਪੈਂਹਠ ਹਜ਼ਾਰ ਉੱਡ ਗਿਆ ਮਿੱਠਿਆ।
ਪੈਂਹਠ ਸੱਤ ਸੌ ਚੌਵੀ ਸਵਰਾਜ ਟਾਇਰਾਂ ਦੀ।
ਹਾਂਜੀ, ਇਹ ਜਸਪ੍ਰੀਤ ਨੜਿਨਵੇਂ ਮਾਡਲ ਆ, ਠੀਕ ਹੈ, ਗੇਅਰ ਇੰਜਨ ਦਾ ਓਕੇ ਆ, ਬਾਹਰ ਪੰਪ ਆ, ਮਿਲੂਗਾ ਜੀ ਤੁਹਾਨੂੰ ਇੱਕ ਲੱਖ ਤੇ ਵੀਹ ਹਜ਼ਾਰ ਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਸਿਰਫ ਇੱਕ ਲੱਖ ਵੀਹ ਹਜ਼ਾਰ ਦਾ ਟਰੈਕਟਰ ਲੈ ਜਾਓ।
ਠੀਕ ਆ, ਵੀਹ ਹਜ਼ਾਰ ਦਾ। ਹਾਂ, ਬਾਈਆਂ ਨੂੰ ਆਪਾਂ ਕੋਈ ਵੀ ਭਾਵੇਂ ਕੱਲਾ ਆ ਜੇ, ਭਾਵੇਂ ਚਾਰ ਯੂਟਿਊਬਰ ਆ ਜਾਣ, ਭਾਵੇਂ ਕੋਈ ਚੱਕਰ ਨਹੀਂ, ਭਾਵੇਂ ਦਸ ਆ ਜਾਣ, ਸਾਰਿਆਂ ਨੂੰ ਤੇਲ ਦਾ ਪਾਣੀ, ਤੇਲ ਪਾਣੀ ਆਪਾਂ ਦਿੰਨੇ ਆ, ਜੋ ਮਚਾ ਕੇ ਆਉਂਦਾ ਖਰਚਾ ਕਰਕੇ ਉਹਨੇ ਆਪਾਂ ਦਿੰਨੇ ਆ।
ਹਾਂਜੀ ਠੀਕ ਹੈ ਜੀ। ਹਾਂਜੀ
ਕਿਸੇ ਵੀ ਵੀਡੀਓ ਤੇ ਯੂਟਿਊਬਰ ਦੀ ਵੀਡੀਓ ਰਾਹੀਂ ਮਿੱਤਰਾਂ ਦਾ ਟਰੈਕਟਰ ਵੇਚਦਾ ਤਾਂ ਆਪਾਂ ਦੋ ਹਜ਼ਾਰ ਰੁਪਇਆ ਦਿੰਨੇ ਆ ਬਾਈ।
ਹਾਂਜੀ, ਠੀਕ ਹੈ ਜੀ।
ਥੋੜਾ ਬਹੁਤਾ ਮੈਂ ਵੀ ਕਹਿਣਾ ਵੀਰੇ, ਜੋ ਮੈਂ ਕਰਦਾ ਸਾਰਾ ਨਹੀਂ ਕਰਨਾ, ਕੱਲਾ ਤੇਲ ਪਾਣੀ ਜ਼ਰੂਰ ਦਿਆ। ਜੇ ਮੈਂ ਦੋ ਹਜ਼ਾਰ ਦਿੰਦਾ, ਤੁਸੀਂ ਹਜ਼ਾਰ ਰੁਪਇਆ ਦੇ ਦਿਓ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਤਲਵੰਡੀ ਸਾਬੋ ਬਾਈ ਸ਼ਰਮੇ ਦੇ ਨੌਰੇ 'ਚ। ਵੀਡੀਓ ਕਰਦੇ ਆਂ, ਬਾਈ ਨਾਲ ਗੱਲਬਾਤ ਕਰਦੇ ਆਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿਵੇਂ ਜਸਪ੍ਰੀਤ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ?
ਹੋਰ ਠੀਕ ਹੋ?
ਠੀਕ ਹੈ ਜੀ, ਵਧੀਆ।
ਲੈ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਜਸਪ੍ਰੀਤ ਆਇਆ ਸਾਡਾ ਯਾਰ ਅੱਜ ਪਾਣੀ ਦੇ ਵਿੱਚ ਦੀ ਤੇ ਮੀਂਹ ਚ ਭੇਜਦਾ, ਤੇ ਆ ਮੁੱਲ ਜ਼ਰੂਰ ਪਾਇਓ ਇਹਦਾ, ਸ਼ੇਅਰ ਕਰਕੇ ਤੇ ਕਮੈਂਟ ਕਰਕੇ ਤੇ ਜ਼ਰੂਰ ਕਰਿਓ, ਤੇ ਥੋੜਾ ਬਹੁਤਾ ਮੈਂ ਵੀ ਕਰੂੰਗਾ ਇਹਦਾ ਮਾਣ ਆਏ ਦਾ, ਜਿਹੜਾ ਇਹ ਧਮਕੀਆਂ ਮਾਰਦਾ ਆਇਆ।
ਹੂੰ ਠੀਕ ਹੈ ਜੀ।
ਠੀਕ ਹੈ ਗੱਲ ਵੀਰੇ। ਤੇ ਅੱਜ ਛੱਬੀ ਤਰੀਕ ਆ ਬਾਈ, ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ।
ਹਾਂਜੀ ਠੀਕ ਹੈ ਜੀ।
ਬਾਈ ਵਰਗੇ ਇਹ ਲਤੀ ਲਾਣੇ ਵਾਲੇ ਤੇ ਜਸਪ੍ਰੀਤ Pendu ਪਰ ਪੀਵੀ ਇਕੱਤੀ ਮਾਨਸਾ ਵਾਲੇ ਆਏ ਆਪਣੇ ਕੋਲੇ ਵੀਡੀਓ ਬਣਾਉਣ, ਤੇ ਕਿਉਂ ਆਏ ਆ ਇਹ ਵੀ ਦੱਸ ਦਨੇ ਆ।
Farmer P B ਇਕੱਤੀ। ਠੀਕ ਹੈ ਜੀ,
ਠੀਕ ਹੈ ਗੱਲ। ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ। ਰਾਤ ਕਿਹਾ ਸੀ ਨਾ ਕਿ ਬਾਈ ਆ ਜਾਇਓ, ਵੀਡੀਓ ਪਾਇਓ ਕਿ ਟਰੈਕਟਰ ਆ ਗਏ, ਤੇ ਬਾਈ ਆ ਗਏ।
ਠੀਕ ਹੈ। ਹੂੰ
ਕਿਉਂ ਆਏ ਕਹਿਣ ਤੇ ਕਿਉਂ ਆਉਂਦੇ ਆ ਬਾਈਆਂ ਨੂੰ ਆਪਾਂ ਕੋਈ ਵੀ ਭਾਵੇਂ ਕੱਲਾ ਆ ਜੇ, ਭਾਵੇਂ ਚਾਰ ਯੂਟਿਊਬਰ ਆ ਜਾਣ, ਭਾਵੇਂ ਕੋਈ ਚੱਕਰ ਨਹੀਂ, ਭਾਵੇਂ ਦਸ ਆ ਜਾਣ, ਸਾਰਿਆਂ ਨੂੰ ਤੇਲ ਦਾ ਪਾਣੀ, ਤੇਲ ਪਾਣੀ ਆਪਾਂ ਦਿੰਨੇ ਆ, ਜੋ ਮਚਾ ਕੇ ਆਉਂਦਾ ਖਰਚਾ ਕਰਕੇ ਉਹਨੇ ਆਪਾਂ ਦਿੰਨੇ ਆ।
ਹਾਂਜੀ, ਠੀਕ ਹੈ ਜੀ। ਹਾਂਜੀ
ਕਿਸੇ ਵੀ ਵੀਡੀਓ ਤੇ ਯੂਟਿਊਬਰ ਦੀ ਵੀਡੀਓ ਰਾਹੀਂ ਮਿੱਤਰਾਂ ਦਾ ਟਰੈਕਟਰ ਵੇਚਦਾ ਤਾਂ ਆਪਾਂ ਦੋ ਹਜ਼ਾਰ ਰੁਪਇਆ ਦਿੰਨੇ ਆ ਬਾਈ।
ਹਾਂਜੀ। ਠੀਕ ਹੈ ਜੀ।
ਇਹ ਨਹੀਂ ਹੈਗਾ ਇਕੱਲੇ ਜਸਪ੍ਰੀਤ ਨੂੰ, ਸਾਰਿਆਂ ਨੂੰ, ਕਿਸੇ ਦੀ ਵੀਡੀਓ 'ਚ ਵਿਕੇ ਬਾਈ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਸ਼ਰਮੇ ਨੂੰ ਇੱਥੋਂ ਤੱਕ ਪਹੁੰਚਾਉਣ ਵਾਲੇ ਫੇਸਬੁੱਕ ਤੇ YouTube YouTube ਆ।
ਠੀਕ ਹੈ ਜੀ।
YouTube ਇਹਨਾਂ ਨੇ ਦਿਖਾਇਆ ਭਰਾਵਾਂ ਨੇ ਸਾਰਿਆਂ ਨੇ ਰਲ ਕੇ।
ਹਾਂਜੀ।
ਠੀਕ ਹੈ ਗੱਲ। ਨਹੀਂ ਨਹੀਂ ਇਹ ਨੌਰੇ 'ਚ ਬੰਦ ਖੜੇ ਆ ਟਰੈਕਟਰ, ਕਿਸੇ ਨੂੰ ਕੀ ਪਤਾ ਇੱਥੇ ਕੀ ਖੜਾ।
ਵੀ ਕਿੰਨੇ ਖੜੇ ਆ।
ਇਹਨਾਂ ਦੀ ਕਿਰਪਾ ਮਿਹਰਬਾਨੀ ਨਾਲ ਹੀ ਬਾਈ ਆਪਣੀ ਰੋਟੀ ਚੱਲਦੀ ਆ ਤੇ ਤੁਹਾਡੇ ਕਰਕੇ ਚੱਲਦੀ ਆ ਵੀਰੇ, ਆਪਣਾ ਘਰ ਚੱਲਦਾ।
ਹਾਂਜੀ।
ਤੇ ਥੋੜਾ ਬਹੁਤਾ ਮੈਂ ਵੀ ਕਹਿਣਾ ਵੀਰੇ, ਜੋ ਮੈਂ ਕਰਦਾ ਸਾਰਾ ਨਹੀਂ ਕਰਨਾ, ਕੱਲਾ ਤੇਲ ਪਾਣੀ ਜ਼ਰੂਰ ਦਿਆ। ਜੇ ਮੈਂ ਦੋ ਹਜ਼ਾਰ ਦੇਣਾ, ਤੁਸੀਂ ਹਜ਼ਾਰ ਰੁਪਇਆ ਦੇ ਦਿਓ, ਵਾਧੂ ਆ। ਜੇ ਪੰਦਰਾਂ ਹਜ਼ਾਰ ਬਣਦਾ ਚੌਦਾਂ ਬਣ ਜੂ, ਦਸ ਬਣਦਾ ਨੌ ਬਣ ਜੂ, ਕਿੱਡੀ ਗੱਲ ਆ, ਹਜ਼ਾਰ ਨਾਲ ਕੁਛ ਨਹੀਂ ਹੁੰਦਾ।
ਠੀਕ ਹੈ ਜੀ।
ਇਹਨਾਂ ਦਾ ਹੌਸਲਾ ਬਣਿਆ ਰਹਿੰਦਾ ਕਿ ਇੰਨੇ ਕਿੰਨਾ ਤੇਲ ਪਾਣੀ ਇੰਨੇ ਕਿੰਨੇ ਕਿੰਨੇ ਨੂੰ ਬੰਦੇ ਆ ਬਾਈ ਪੇ ਪਾਉਂਦੇ ਆ।
ਫਿਰਦੇ ਰਹਿਣਾ। ਹਾਂਜੀ।
ਮੈਂ ਸ਼ਰਤ ਲਾਉਣਾ ਕਿ ਬਾਈ ਨੂੰ ਕਿਤੇ ਹਜ਼ਾਰ ਰੁਪਏ ਤੋਂ ਉੱਤੇ ਆਇਆ ਹੋਵੇ ਵੀਡੀਓ ਤੇ, ਮੈਂ ਲਿਖ ਕੇ ਦਿੰਨਾ ਬਾਈ, ਆ ਖੜਾ ਮੂੰਹ ਤੇ। ਨਹੀਂ ਆਇਆ ਹੋਣਾ ਨਾ ਬਾਈ, ਕੋਈ ਦੋ ਚਾਰ ਸੌ ਆਇਆ ਹੋਊਗਾ ਕਿ ਇੱਕ ਡਾਲਰ, ਇੱਕ ਪਾਉਂਡ ਆ ਗਿਆ, ਦੋ ਪਾਉਂਡ ਆ ਗਏ ਜਾਂ ਡਾਲਰ ਆ ਗਿਆ ਨਾ, ਆਹੀ ਕੁਛ ਆਉਂਦਾ ਹੁੰਦਾ ਬੱਬੂ ਹਨਾ।
ਹੋਰ ਬਈ। ਹੂੰ। ਹਾਂਜੀ। ਆਪਾਂ ਕਿੰਨੇ ਟਰੈਕਟਰ ਦਿਖਾਵਾਂਗੇ ਬਈ ਅੱਜ ਦੀ ਵੀਡੀਓ?
ਅੱਜ ਦਿਖਾ ਦਿੰਦੇ ਆਪਾਂ ਤੇਰਾਂ ਚੌਦਾਂ ਟਰੈਕਟਰ।
ਠੀਕ ਹੈ ਜੀ।
ਹੂੰ
ਵੀਡੀਓ ਸਟਾਰਟ ਕਰਦੇ ਆ ਮਿੱਤਰੋ ਫੋਰਡ ਟਰੈਕਟਰ ਤੋਂ। ਸੱਤੀ ਸੌ ਆ ਗਿਆ ਜੀ ਫੋਰਡ।
ਬਾਨਵੇਂ ਮਾਡਲ ਆ ਜਸਪ੍ਰੀਤ, ਸਾਰਾ ਓਰੀਜਨਲ ਜਿੰਨਾ ਹੈਗਾ।
ਹਾਂਜੀ। ਠੀਕ ਹੈ ਜੀ।
ਇਹ ਮਨਜਿੰਦਰ ਦੇ ਆਪਣੇ ਯਾਰ ਦੋਸਤ ਦੇ ਚਾਚੇ ਦਾ ਮੁੰਡਾ ਹੀ ਆ, ਉਹਦੇ ਰਿਸ਼ਤੇਦਾਰਾਂ ਦਾ ਟਰੈਕਟਰ ਆਇਆ ਵੇਚਣ ਵਾਸਤੇ।
ਠੀਕ ਹੈ ਜੀ।
ਬਠਿੰਡਾ ਨੰਬਰ ਹੈ, ਨੰਬਰ ਵੀ ਸੋਹਣਾ, ਅਠੱਤਰ ਅਠਾਸੀ ਨੰਬਰ ਹੈ ਟਰੈਕਟਰ ਦਾ।
ਬਠਿੰਡੇ ਵਾਲਾ।
ਕਈ ਵਾਰ ਕਿਸੇ ਭਰਾ ਨੇ ਭਾਲਣਾ ਹੁੰਦਾ ਕਿ ਸਾਡੇ ਕੋਲ ਅਠੱਤਰ ਅਠਾਸੀ ਹੁੰਦਾ ਸੀ, ਆਹ ਖੜਾ।
ਹਾਂਜੀ। ਹਾਂ, ਕਹਾ ਮੈਨੂੰ ਵੀ ਆਉਂਦੇ ਆ ਮੈਸੇਜ ਵੀ ਸਾਡਾ ਟਰੈਕਟਰ ਭਾਲ ਦਿਓ।
ਹਾਂਜੀ, ਬਾਨਵੇਂ ਮਾਡਲ ਹੈ, ਇੱਕ ਲੱਖ ਚਾਲੀ ਹਜ਼ਾਰ ਡਿਮਾਂਡ ਆ ਜਸਪ੍ਰੀਤ।
ਹਾਂਜੀ।
ਇਹਦਾ ਰੇਟ ਹੈਗਾ ਜੀ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਫੇਰ ਬਾਈ ਦਾ ਆ ਗਿਆ ਮਨਜਿੰਦਰ ਦਾ ਟਰੈਕਟਰ।
ਸੱਤ ਸੌ ਚੌਵੀ ਸਵਰਾਜ।
ਹਾਂਜੀ, ਤੇ ਚਾਰੇ ਪਾਸੋਂ ਦਿਖਾ ਦੇ ਭਰਾ ਬਣ ਕੇ ਬੱਬੂ।
ਹਾਂਜੀ।
ਇਹਦਾ ਬਾਈ ਦਾ ਆਪਾਂ ਨੰਬਰ ਵੀ ਦੇਵਾਂਗੇ, ਜਿਹਨੇ ਸੱਤ ਸੌ ਚੌਵੀ ਜਾਂ ਫੋਰਡ ਲੈਣਾ, ਦੋਨਾਂ ਟਰੈਕਟਰਾਂ ਤੋਂ ਜਿਹੜਾ ਵੀ ਲੈਣਾ ਰੇਟ ਬਾਈ ਨਾਲ ਕਰ ਲਿਓ ਤੇ ਮੌਕੇ ਤੇ ਜੋ ਵੀ ਹੁੰਦਾ, ਕੋਈ ਤੁਹਾਨੂੰ ਕਮਿਸ਼ਨ ਨਹੀਂ ਪੈਣਾ, ਕੋਈ ਦਲਾਲੀ ਨਹੀਂ ਪੈਣੀ, ਆਪਦਾ ਸਿੱਧਾ ਸੌਦਾ ਕਰ ਲਿਓ।
ਤੇ ਫੋਰਡ ਸੱਤੀ ਸੌ। ਹਾਂਜੀ। ਟਾਇਰਾਂ ਦੀ ਕੰਡੀਸ਼ਨ ਜੀ।
ਇਹ ਜਸਪ੍ਰੀਤ ਨੜਿਨਵੇਂ ਮਾਡਲ ਆ, ਠੀਕ ਹੈ, ਗੇਅਰ ਇੰਜਨ ਦਾ ਓਕੇ ਆ, ਬਾਹਰ ਪੰਪ ਆ
ਟਾਇਰਾਂ ਦੀ। ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਟਾਇਰ ਟੂਰ ਵਧੀਆ, ਅੱਧੇ ਇੱਕ ਟਾਇਰ ਆ ਜੀ। ਛਤਰੀ ਆਪਾਂ ਲੈ ਲਾਂਗੇ ਬਾਈ ਤੋਂ।
ਠੀਕ ਹੈ ਜੀ, ਛਤਰੀ ਮਿਲ ਜੂ ਬਾਈ।
ਸੈਲਫ, ਹਾਂ ਸੈਲਫ ਸਟਾਰਟ ਆ ਜੀ, ਬੈਟਰੀ ਸੈਲਫ ਸਟਾਰਟ ਆ, ਡੰਡਾ ਮਿਲ ਜੂ, ਫੱਟੀ ਲਾਹੀ ਹੋਈ ਆ, ਇੱਥੇ ਹੀ ਪਈ ਹੋਊ ਕਿਤੇ ਸਾਰੇ।
ਠੀਕ ਹੈ ਜੀ। ਓਕੇ ਆ ਬੈਟਰੀ ਬੂਟਰੀ। ਠੀਕ ਹੈ ਜੀ, ਨਗ ਮਿਲ ਜਾਣਗੇ ਵੀ। ਠੀਕ ਹੈ ਜੀ।
ਇਹ ਮਿਲੂਗਾ ਜੀ ਤੁਹਾਨੂੰ ਇੱਕ ਲੱਖ ਤੇ ਵੀਹ ਹਜ਼ਾਰ।
ਠੀਕ ਹੈ ਜੀ, ਸਿਰਫ ਇੱਕ ਲੱਖ ਵੀਹ ਹਜ਼ਾਰ ਦਾ ਟਰੈਕਟਰ ਲੈ ਜਾਓ।
ਠੀਕ ਆ, ਵੀਹ ਹਜ਼ਾਰ ਦਾ। ਹਾਂ, ਇਹ ਹਰਿਆਣਾ ਨੰਬਰ ਆ, ਉਹ ਪੰਜਾਬ ਨੰਬਰ ਆ।
ਠੀਕ ਹੈ ਜੀ।
ਮਨਜਿੰਦਰ ਦਾ ਨੰਬਰ ਨੋਟ ਕਰ ਲਓ ਜੀ, ਬਾਨਵੇਂ ਪੰਜ ਸੌ ਪੈਂਹਠ ਜ਼ੀਰੋ ਚਾਰ ਹਜ਼ਾਰ ਚਾਰ, ਬਾਨਵੇਂ ਪੰਜ ਸੌ ਪੈਂਹਠ ਜ਼ੀਰੋ ਚਾਰ ਹਜ਼ਾਰ ਚਾਰ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਇਹ ਦੋਨੇ ਟਰੈਕਟਰ ਇਹ ਨੰਬਰ ਤੇ।
ਇਹ ਨੰਬਰ ਦੇ ਆ, ਬਾਕੀ ਆਪਣੇ ਆ ਸਾਰੇ।
ਠੀਕ ਹੈ ਜੀ।
ਬੱਬੂ, ਸਭ ਤੋਂ ਪਹਿਲਾਂ ਆ ਗਿਆ ਆਪਣੇ ਵਾਲਾ ਟਰੈਕਟਰ ਹਾਲੈਂਡ ਦੋ ਹਜ਼ਾਰ ਚੌਦਾਂ ਮਾਡਲ, ਚੌਂਕੜਾ ਨਵਾਂ ਹੀ ਆ ਚਾਰੇ, ਸੁਪਰ ਪੰਜਾਹ ਐਚ ਪੀ ਹੈ, ਪਿਛਲੇ ਪੰਦਰਾਂ ਦੇ ਟਾਇਰ ਆ, ਮੂਹਰਲੇ ਸੱਤ ਪੰਜਾਹ।
ਹਾਲੈਂਡ ਸੁਪਰ ਵਾਲਾ। ਹਾਂਜੀ, ਠੀਕ ਹੈ ਜੀ।
ਟਰੈਕਟਰ ਲਗਭਗ ਸਾਰਾ ਓਰੀਜਨਲ ਆ ਤੇ ਮਗਰਾੜਾਂ ਦੇ ਉੱਪਰ ਉੱਪਰ ਕੱਲੇ ਪੇਂਟ ਹੋਇਆ।
ਠੀਕ ਹੈ ਜੀ, ਉੱਪਰ ਸੱਤ ਤੇ।
ਹਾਂ, ਤਿੰਨ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਆ, ਫਾਈਬਰ ਛਤਰੀ ਆ।
ਹਾਂਜੀ,
ਗੇਅਰ ਇੰਜਨ ਦੇ ਬਾਈ ਆਪਾਂ ਤਸੱਲੀ ਆਪਾਂ ਨੂੰ ਇੱਥੇ।
ਠੀਕ ਹੈ ਜੀ। ਠੀਕ ਹੈ ਜੀ।
ਚੌਦਾਂ ਮਾਡਲ, ਚਾਰ ਚਾਲੀ। ਜਸਪ੍ਰੀਤ, ਕਿੰਨੇ ਦਾ ਦੇ ਦਈਏ?
ਚਾਰ ਲੱਖ ਕਿੰਨਾ?
ਚਾਲੀ ਆ, ਸੌਰੀ, ਚਾਰ ਲੱਖ ਅੱਸੀ ਹਜ਼ਾਰ ਡਿਮਾਂਡ। ਕਿੰਨੇ ਦਾ, ਕਿੰਨੇ ਦਾ ਦੇ ਦਈਏ?
ਚਾਰ ਲੱਖ ਅੱਸੀ ਹਜ਼ਾਰ। ਸਾਢੇ ਚਾਰ।
ਸਾਢੇ ਚਾਰ। ਬੜਾ ਹੁੱਬ ਕੇ ਕਿਹਾ ਕਿ ਮੈਂ ਬਾਹਲੇ ਡੜਾਤੇ ਹਨਾ।
ਹੋਰ
ਟਰੈਕਟਰ ਦੇਵਾਂਗੇ ਚਾਰ ਲੱਖ ਤੇ ਪੈਂਤੀ ਹਜ਼ਾਰ ਦਾ, ਪੈਂਤੀ ਹਜ਼ਾਰ ਦਾ ਪੁਰਾਣਾ ਕੱਟਿਆ ਜਾਊਗਾ।
ਚਾਰ ਲੱਖ ਪੈਂਤੀ ਹਜ਼ਾਰ ਦਾ ਬਈ। ਠੀਕ ਹੈ ਜੀ।
ਉਦੋਂ ਬਾਅਦ ਆ ਗਿਆ ਬਾਈ ਬਾਈ ਮਾਡਲ ਹਾਲੈਂਡ
ਠੀਕ ਹੈ ਜੀ, ਸੁਪਰ।
ਸੁਪਰ ਪਲੱਸ, ਇਹ ਤਰਵੰਜਾ ਐਚ ਪੀ ਹੁੰਦਾ ਬਾਈ, ਚਾਰੇ ਟਾਇਰ ਨਾਲ ਦੇ ਆ ਬੱਬੂ, ਸਾਰਾ ਓਰੀਜਨਲ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਜੇ ਟਰੈਕਟਰ ਦੇ ਕਲਮ ਲੱਗੀ ਹੋਈ ਗਾਰੰਟੀ ਆ, ਨਟ ਨੂੰ ਚਾਬੀ ਲੱਗੀ ਹੋਵੇ ਗਾਰੰਟੀ ਆ।
ਫੁੱਲ ਗਰੰਟੀ ਆ, ਫੁੱਲ ਗਰੰਟੀ ਆ।
ਛੇ ਲੱਖ ਅੱਸੀ ਹਜ਼ਾਰ ਡਿਮਾਂਡ ਆ, ਬਾਈ ਮਾਡਲ ਆ। ਬੋਲ ਕਿੰਨੇ ਦੇ ਦਈਏ ਜਸਪ੍ਰੀਤ ਹੋਏ?
ਛੇ ਕਿੰਨੀ?
ਛੇ ਅੱਸੀ ਡਿਮਾਂਡ ਆ।
ਛੇ ਅੱਸੀ,
ਹਾਂ, ਬੋਲ ਪਾ।
ਛੇ ਚਾਲੀ।
ਛੇ ਚਾਲੀ, ਛੇ ਚਾਲੀ ਦਾ ਦੇ ਦਾਂਗੇ ਭਾਈ, ਜਮਾ ਸਿਰੇ ਵਾਲਾ ਰੇਟ ਹੀ ਬੱਬੂ ਨੇ ਬੋਲਿਆ ਸੀ, ਸਿਰੇ ਵਾਲੇ ਇਹ ਬੋਲਿਆ।
ਸਿਰੇ ਵਾਲੀ ਕਰਤਾ ਨਾ, ਜਮਾ ਸਿਰੇ ਵਾਲੀ ਕਰਾਤਾ।
ਲੈ ਬੱਬੂ, ਉਦੋਂ ਬਾਅਦ ਦੇ ਵਿੱਚ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ ਚੇਂਜਰ ਵਾਲਾ, Heavy duty, ਬਾਈ ਮਾਡਲ ਆ, ਤਿੰਨ ਸਪੀਡ ਆ, ਪਿਛਲੇ ਟਾਇਰ ਨਾਲ ਦੇ ਆ, ਮੂਹਰਲੇ ਨਵੇਂ ਆ, ਸਾਰਾ ਓਰੀਜਨਲ ਆ।
ਸੋਨਾਲੀਕਾ ਚੇਂਜਰ ਵਾਲਾ, H D M heavy duty. ਹਾਂਜੀ ਹਾਂਜੀ, ਠੀਕ ਹੈ ਜੀ।
ਜੇ ਕਿਸੇ ਵੀ ਨਟ ਨੂੰ ਚਾਬੀ ਲੱਗੀ ਹੋਵੇ ਦੇਣਦਾਰ ਆ।
ਠੀਕ ਹੈ ਜੀ।
ਗੱਪ ਤਾਂ ਬਈ ਤਾਂ ਮਾਰ ਗਏ ਜੇ ਤੁਹਾਨੂੰ ਇੱਥੋਂ ਲਿਫਾਫੇ 'ਚ ਪਾ ਕੇ ਭੇਜਣਾ ਹੋਵੇ ਇਹ। ਤੁਸੀਂ ਆਉਂਗੇ ਤਾਂ ਸਹੀ ਬਈ, ਚਲਾ ਕੇ ਵੀ ਦੇਖੋ, ਕੋਲੇ ਵੀ ਆਉਂਗੇ ਹਨਾ, ਤੇ ਝੂਠ ਕਿਉਂ ਮਾਰਾਂਗੇ, ਫੇਰ ਵੀ ਬਈ ਪਤਾ ਲੱਗੂਗਾ ਤੁਹਾਨੂੰ ਕਿ ਇੱਥੋਂ ਰੰਗ ਹੋਇਆ।
ਹੂੰ, ਚਲਾਊਗਾ ਵੀ ਅਗਲਾ, ਪੈਸੇ ਲਾਉਣੇ ਆ, ਜਾਂਚ ਕਰੂ। ਹਾਂਜੀ।
ਬਾਈ ਮਾਡਲ, ਛੇ ਪੰਦਰਾਂ ਡਿਮਾਂਡ। ਜਸਪ੍ਰੀਤ, ਕਿੰਨੇ ਦਾ ਦੇ ਦਈਏ?
ਇਹ ਪੰਜ ਸੱਤਰ।
ਦੇਖ ਲਾ, ਪੰਤਾਲੀ ਪੰਤਾਲੀ ਹਜ਼ਾਰ ਉਡਾਉਣ ਲੱਗ ਗਏ ਭਾਈ ਯੂਟਿਊਬਰ, ਹੁਣ ਮਰਵਾਉਣਗੇ, ਗੱਲ ਨਾ ਕਟਵਾ ਦਿਓ ਕਿਸੇ ਤੋਂ।
ਨਹੀਂ,
ਟਰੈਕਟਰ ਦੇਵਾਂਗੇ ਬਾਈ ਆਪਾਂ ਇੱਕੋ ਰੇਟ ਪੰਜ ਲੱਖ ਤੇ ਪੈਂਹਠ ਹਜ਼ਾਰ ਦਾ।
ਇੱਕ ਬਈ ਐਦੂ ਵੀ ਥੱਲੇ ਕਰਤਾ ਬਾਈ ਨੇ ਪੰਜ ਹਜ਼ਾਰ।
ਲੈ ਬਾਈ, ਲੈ ਵੀਰ ਬਣ ਕੇ ਬੱਬੂ, ਇਹਨੂੰ ਚਾਰੇ ਪਾਸੋਂ ਦਿਖਾ ਦੇ।
ਸਾਹਮਣੇ ਜੀ ਐਡੀਸ਼ਨ,
ਇਹ ਆਪਣਾ ਨਵਾਂ ਹੀ ਆਇਆ, ਪਹਿਲੀ ਵੀਡੀਓ 'ਚ ਇਹ
ਇਹਦੀ ਜ਼ਿਆਦੇ ਮੰਗ ਉੱਠਦੀ ਆ ਟਰੈਕਟਰ ਦੀ। ਹਾਂਜੀ,
ਚਾਰੇ ਟਾਇਰ ਬਾਈ ਜੀ B K T ਦੇ ਆ, ਨਵੇਂ ਆ।
ਕਮਾਂਡਰ ਵਾਲੇ ਆ, ਮਹਿੰਗੇ ਟਾਇਰ ਆਉਂਦੇ ਆ ਇਹ ਦੂਜਿਆਂ ਨਾਲੋਂ।
ਤੇ ਘੋੜਾ ਬੈਂਪਰ ਲੱਗਿਆ।
ਠੀਕ ਹੈ ਜੀ, ਲਾਈਟਾਂ ਵੀ ਲੱਗੀਆਂ ਬਾਈ ਐਕਸਟਰਾ।
ਲੱਗੇ ਆ। ਟੌਪ ਮਾਡਲ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਲੱਗਿਆ ਹੋਇਆ ਕੰਪਨੀ ਦਾ, ਫਾਈਬਰ ਛਤਰੀ ਤੇ ਸੀਟ ਸੂਟ ਕੰਪਨੀ ਦੀ ਓਰੀਜਨਲ ਐਡਜਸਟੇਬਲ ਵਾਲੀ ਲੱਗੀ ਹੋਈ।
ਟੌਪ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਸਾਰਾ ਸਮਾਨ ਆ ਇਹਦੇ ਨਾਲ, ਜੋ ਡੰਡਾ, ਫੱਟੀ, ਹੁੱਕ, ਸਾਰਾ ਕੁਝ ਹੈਗਾ ਓਰੀਜਨਲ ਕੰਪਨੀ ਦਾ, ਜੋ ਵੀ ਇਹਦੇ ਨਾਲ ਆਉਂਦਾ।
ਹਾਂਜੀ, ਕੰਪਨੀ ਦੀ ਅਸੈਸਰੀ ਹੈ ਸਾਰੀ ਇਹਦੇ ਨਾਲ, ਆਪਾਂ ਇਹ ਕਹਿ ਦਈਏ।
ਹਾਂ ਹਾਂਜੀ ਹਾਂ- ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਸਰਵਿਸ ਇਹਦੀ ਕਰਤੀ ਸੀ ਅਸੀਂ, ਕਿਉਂ ਉਹਦਾ ਤੇਲ ਜ਼ਿਆਦਾ ਖਰਾਬ ਸੀ।
ਠੀਕ ਹੈ ਜੀ।
ਇਹ ਕਰਤੀ ਵੀਰੇ, ਕਰਤੀ ਕਰਤੀ, ਬਿਲਕੁਲ ਕਰਤੀ ਹੈ।
ਸਰਵਿਸ ਹੋਈ ਹੋਈ ਆ ਮਿੱਤਰੋ ਟਰੈਕਟਰ ਦੀ।
ਲੈ ਲਓ ਜੀ, ਬਿਲਕੁਲ ਨਵਾਂ ਤਾਂ ਅਸੀਂ ਕਰਤੀ ਸੀ।
ਐ ਪਿਆ।
ਇਹ ਤਾਂ ਦਸ ਮਿੰਟ ਵੀ ਨਹੀਂ ਚਲਾਇਆ ਬਾਈ ਹੁਣ ਇਹਨੂੰ ਉਦੋਂ ਬਾਅਦ ਦੇ ਵਿੱਚ।
ਠੀਕ ਹੈ ਜੀ, ਸਰਵਿਸ ਕਰਵਾਉਣ ਤੋਂ ਬਾਅਦ।
ਹਾਂਜੀ, ਤੇ ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਕਿੰਨੇ ਦਾ ਦੇ ਦਈਏ ਆਪਾਂ ਇਹ?
ਛੇ ਪੰਦਰਾਂ, ਠੀਕ, ਸਤਾਰਾਂ ਮਾਡਲ ਆ ਬਾਈ, ਛੇ ਪੰਦਰਾਂ ਇਹ ਟਰੈਕਟਰ ਦੀ ਹੈਗੀ ਆ ਡਿਮਾਂਡ।
ਹਾਂ, ਸਤਾਰਾਂ ਮਾਡਲ ਆ।
ਪੰਜ ਲੱਖ ਪਚਾਸੀ,
ਕਿਉਂ ਇਹ ਮਰਵਾਊ ਕਿਸੇ ਤੋਂ? ਲੈ ਵੀਰੇ, ਟਰੈਕਟਰ ਉਨੇ ਦਾ ਦੇਵਾਂਗੇ, ਕਿਸੇ ਨੇ ਵੀ ਨਹੀਂ ਦੇਣਾ ਇੰਨੇ ਦਾ। ਐਡੀਸ਼ਨਲ ਤਾਂ ਦੇਣਾ ਹੀ ਨਹੀਂ।
ਉਹ ਵੀ ਜੈਕ ਵਾਲਾ,
ਜੇ ਕੋਈ ਐਡੀਸ਼ਨਲ ਦੇਊਗਾ ਤਾਂ ਲੀਲੇ ਮਗਰਿਆਣਾ ਵਾਲਾ ਦੇਊਗਾ।
ਇਹ ਚਿੱਟਿਆਂ ਵਾਲਾ ਬਾਈ।
ਇਹ ਚਿੱਟੇ ਮਗਰਿਆਣਾ ਟੌਪ ਮਾਡਲ ਆ ਇਹ, ਬਿਨਾ ਕੰਪੈਸਿਟੀ ਜੈਕ ਵਾਲੇ ਵਿਕਦੇ ਆ, ਜਿਨ੍ਹਾਂ ਦੇ ਕੰਪੈਸਿਟੀ ਜੈਕ ਨਹੀਂ ਹੁੰਦਾ।
ਠੀਕ ਹੈ ਜੀ। ਹਾਂਜੀ,
ਇਹ ਦੇਵਾਂਗੇ ਸਾਢੇ ਪੰਜ ਲੱਖ ਦਾ।
ਲੈ ਬਾਈ ਸਾਢੇ ਪੰਜ, ਪੂਰੇ ਵੱਡੇ ਡਿਸਕਾਊਂਟ ਕਰਤੇ, ਪੈਂਹਠ ਹਜ਼ਾਰ ਰੁਪਇਆ ਚੱਕਦਾ ਟਰੈਕਟਰ ਚੋਂ।
ਕਿਉਂ ਪੈਂਹਠ ਹਜ਼ਾਰ ਉੱਡ ਗਿਆ ਮਿੱਠਿਆ, ਹਦੇ ਹਦੇ ਹੋਰ ਵੀ ਉੱਡੂਗਾ
ਹਜੇ ਬਾਕੀ ਜਿਹੜੀਆਂ ਲਾਸਟ ਤੇ ਆਪਾਂ ਆਫਰਾਂ ਕੱਢਣੀਆਂ ਨੇ ਉਹਦਾ ਬਾਕੀ ਹੈ ਹਜੇ।
ਅਦੇ ਬਾਕੀ ਆ
ਸੋਨਾਲੀਕਾ ਦਿਖਾਉਣੇ ਆ ਬਾਈ।
ਤੀਹ ਵਾਲਾ।
ਸੱਤ ਸੌ ਤੀਹ ਕਿੰਨੇ ਸਿਲੰਡਰ ਚ ਹੈ ਜੀ ਇਹ?
ਇਹ ਦੋ ਸਿਲੰਡਰ ਆ, ਛਤਰੀ ਇਹਦੇ ਆਪਾਂ ਲਾ ਦੇਣੀ ਆ, ਲਿਆਂਦੀ ਆਪਾਂ ਤੇ ਬੈਂਪਰ ਵੀ ਲਾ ਲਾ ਦਾਂਗੇ, ਛਤਰੀ ਵੀ ਲਾਉਣੀ ਆ, ਲਿਆਂ- ਲਿਆਂਦੀ ਬਾਈ ਆਪਾਂ।
ਬੰਪਰ ਲੱਗੂ ਨਵਾਂ। ਠੀਕ ਹੈ ਜੀ। ਹਾਂਜੀ
ਚੌਦਾਂ ਮਾਡਲ ਆ, ਗੇਅਰ ਇੰਜਨ ਦਾ ਓਕੇ ਆ, ਪਿਛਲੇ ਚਾਲੀ ਤਾਂ ਅੱਧੇ ਕੁ ਟਾਇਰ ਆ, ਮੂਹਰਲੇ ਹੈਗਾ ਪਚੱਤਰ ਅੱਸੀ ਪੈਸੇ ਟਾਇਰ।
ਹਾਂਜੀ, ਠੀਕ ਹੈ ਜੀ।
ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਆਪਦੀ ਤਸੱਲੀ- ਆਪਦਾ ਤਸੱਲੀ ਕਰ ਲਿਓ।
ਹਾਂਜੀ
ਤੇ ਜਿਹਨੇ ਛੋਟੇ ਕੰਮ ਲੈਣੇ ਆ ਬਾਈ, ਟਰੈਕਟਰ ਮਾੜਾ ਨਹੀਂ, ਜਿਵੇਂ ਬੂਮ ਬਣਾਉਣਾ ਹੋ ਗਿਆ ਜਾਂ ਟਰਾਲੀ ਵਾਸਤੇ ਨਾਲ ਵੱਡੇ ਟਰੈਕਟਰ ਦੇ ਨਾਲ ਰੱਖਣਾ।
ਹਾਂ ਜੀ, ਬਾਕੀ ਮਾਡਲ ਵੀ ਉੱਚਾ ਟਰੈਕਟਰ ਦਾ, ਚੌਦਾਂ ਮਾਡਲ ਹੈ,
ਮਾਡਲ ਉੱਚਾ, ਜਿਹਨੇ ਲੋਨ ਕਰਾਉਣਾ ਦੋ ਲੱਖ ਦਾ ਲੋਨ ਹੋ ਜੂ ਇਹ ਤੇ ਹੋ ਜੂਗਾ ਨਾ।
ਹੋ ਜਾਊਗਾ।
ਤੇ ਪਰ ਮੈਂ ਲੋਨ ਨਹੀਂ ਕਰਾ ਕੇ ਦਿੰਦਾ, ਲੋਨ ਬਾਈ ਇੱਕ ਵਾਰੀ ਕੈਸ਼ ਦੇ ਕੇ ਆਪਦਾ ਲੋਨ ਬਾਅਦ ਚ ਕਰਾ ਲਿਓ।
ਹਾਂਜੀ, ਠੀਕ ਹੈ ਜੀ, ਆਪਾਂ ਕੈਸ਼ ਦਾ ਟਰੈਕਟਰ ਦੇਣਾ।
ਕਿਉਂ ਬਾਪਾ ਇਹਦੇ ਟਰੈਕਟਰ ਦੇ ਪੂਰੇ ਕਰੋ ਕਰਨੇ ਆ ਪੈਸੇ, ਕਿ ਖੜੇ ਨੂੰ ਵਾਹਵਾ ਚਿਰ ਹੋ ਗਿਆ ਇਹਨੂੰ ਕਿ ਆਪਾਂ ਇਹਨੂੰ ਮੰਡੀ ਲੈ ਕੇ ਨਹੀਂ ਗਏ ਲਗਭਗ।
ਹਾਂਜੀ, ਲੈ ਬਈ ਐਤਕੀ ਵੀਡੀਓ ਦੀ ਵਿਕ ਜੇ ਆਪਾਂ ਕਹਿੰਦੇ ਆ ਬਾਈ ਦਾ ਟਰੈਕਟਰ।
ਤੇ ਛਤਰੀ ਲਾ ਦਾਂਗੇ, ਸੈਲਫ ਸਟਾਰਟ, ਬੈਟਰੀ ਤੇ ਬੈਂਪਰ ਨਵਾਂ।
ਹਾਂਜੀ ਹਾਂਜੀ, ਠੀਕ ਹੈ ਜੀ।
ਕਿੰਨੇ ਦਾ ਦੇ ਦਈਏ?
ਕਿੰਨੀ ਹੈ ਡਿਮਾਂਡ ਇਹਦੀ?
ਦੋ ਲੱਖ ਤੇ ਪੱਚੀ ਹਜ਼ਾਰ।
ਦੋ ਪੱਚੀ, ਦੋ ਤੋਂ ਥੱਲੇ ਥੱਲੇ ਕਰਦੇ ਬਈ।
ਹੂੰ, ਕਿੰਨੇ ਦਾ?
ਇੱਕ ਨੱਬੇ ਨੱਬੇ ਦਾ ਛੱਡ ਦਿੰਨੇ ਆ।
ਟਰੈਕਟਰ ਦੇਵਾਂਗੇ ਇੱਕੋ ਰੇਟ, ਯੈਸ ਜਾਂ ਨੋ?
ਹਾਂਜੀ।
ਕਹਿ ਦਈਏ?
ਕਹਿ ਦੋ ਬਈ।
ਇੱਕ ਲੱਖ ਪੈਂਹਠ ਹਜ਼ਾਰ।
ਲੈ ਬਈ, ਇੱਕ ਪੈਂਹਠ।
ਦੇ ਦੋ ਕੋਈ।
ਛੋਟੇ ਟਰੈਕਟਰ ਚ ਬਈ ਐਡਾ ਡਿਸਕਾਊਂਟ ਪਹਿਲਾਂ ਕਦੇ ਹੋਇਆ ਨਹੀਂਗਾ।
ਆਸ਼ਾ ਟਰੈਕਟਰ ਨਹੀਂ ਦੇਣਾ ਕਿਸੇ ਨੇ।
ਹਾਂ।
ਲਿਖ ਕੇ ਦੇਣਾ ਮੈਂ ਤੈਨੂੰ।
ਇਹ ਆ ਗਿਆ ਬਈ ਸੋਨਾਲੀਕਾ।
ਕਿੱਥੇ ਸੋਨਾਲੀਕਾ?
ਉਹ ਉਹ ਦੇਵਾਂਗੇ ਸੋਨਾਲੀਕਾ।
ਲੈ ਬਾਈ, ਇਹਦਾ ਬੈ- ਇਹਦਾ ਬੈਂਪਰ ਵੀ ਬਾਈ ਨਵਾਂ ਆ ਜੂਗਾ।
ਅਰਜਨ ਦਿਖਾਉਣੇ ਆ।
ਨਵਾਂ ਬੈਂਪਰ ਮਿਲੂ ਇਹਦਾ ਵੀ।
ਠੀਕ ਹੈ ਜੀ।
ਇਹਦੇ ਬੈਂਪਰ ਲੱਗਿਆ ਸੀ, ਅਸੀਂ ਖੋਲ ਲਿਆ ਸੀ ਯਾਰ।
ਅਰਜਨ ਅਲਟਰਾ ਵਨ ਛੇ ਸੌ ਪੰਜ D I।
ਦੂਜੇ- ਇਹ ਬਾਈ ਹੈਗਾ ਸੈਂਟਰ ਗੇਅਰ ਆ।
ਹਾਂਜੀ।
ਮੂਹਰਲੇ ਟਾਇਰ ਤਾਂ ਨਵੇਂ ਆ ਬਾਈ, ਜਮਾ ਤਾਜੇ।
ਜਮਾਂ। ਹਜੇ ਤਾਂ ਡੂਮਣੀਆਂ ਆਈਆਂ ਵੀ ਸਾਬਤੀਆਂ ਖੜੀਆਂ ਨੇ।
ਇਹ ਚ ਹੁਣ ਤਾਂ ਪਾਏ ਥੋੜੇ ਚਾਰ ਪੰਜ ਦਿਨ ਹੋ ਗਏ, ਉਦਾਂ ਹੀ ਪਾਏ ਆ। ਬਿੱਲ ਕਟਾ ਦਾਂਗੇ ਮੂਹਰਲੇ ਟਾਇਰਾਂ ਜੇ ਕੱਟਣੇ।
ਹਾਂਜੀ।
ਪਿਛਲੇ ਪਿਛਲੇ ਹੈਗੇ ਆ ਬਾਈ ਸੀਏਟ ਦੇ ਅੱਸੀ ਪਚਾਸੀ ਪੈਸੇ ਟਾਇਰ।
ਟਾਇਰਾਂ ਦਾ ਬਿੱਲ ਮਿਲ ਜੂ।
ਮੈਂ ਯਾਰ ਲਿਖ ਕੇ ਦਿੰਨਾ, ਜੇ ਕੋਈ ਇੰਨੇ ਦਾ ਟਰੈਕਟਰ ਦੇ ਦੇ ਤੁਹਾਨੂੰ ਅਰਜਨ।
ਠੀਕ ਹੈ ਜੀ। ਹਾਂਜੀ।
ਇਹਦਾ ਛੇ ਸੌ ਪੰਜ ਆ, ਕੋਈ ਪੰਜ ਸੌ ਪਚਵੰਜਾ ਵੀ ਦੇ ਦੇ।
ਛੇ ਸੌ ਪੰਜ ਹੈ, ਇਹ ਵੱਡਾ ਹੈ ਉਹਦੇ ਨਾਲੋਂ।
ਯਾਰ ਜਿਹਨੇ ਗੱਠਾਂ ਵਾਲੇ ਤੇ ਲਾਉਣਾ ਨਾ,
ਹਾਂਜੀ।
ਇੰਨੇ ਦਾ ਮਾੜਾ ਹੀ ਨਹੀਂ।
ਠੀਕ ਹੈ।
ਉਹਨੇ ਤਾਂ ਇਹਦੇ ਨਾਲ ਕਮਾਈ ਲਊ ਜਿੰਨੇ ਦਾ ਟਰੈਕਟਰ ਦੇਊਂਗਾ ਮੈਂ।
ਹਾਂ।
ਕਿੰਨੇ ਦੇ ਦੀ ਜਸਪ੍ਰੀਤ?
ਕਿੰਨੀ
ਇਹ ਬਾਈ ਦਸ ਮਾਡਲ ਆ।
ਦਸ ਮਾਡਲ।
ਹਰਿਆਣਾ ਨੰਬਰ ਆ।
ਹਰਿਆਣੇ ਦਾ।
ਪਹਿਲਾਂ ਕਹਿ ਦਿੰਦਾ ਮੈਂ।
ਠੀਕ ਹੈ ਜੀ।
ਹਾਂ, ਸੈਂਟਰ ਗੇਅਰ ਦੇ ਵਿੱਚ ਆ।
ਇਹਦੀ ਡਿਮਾਂਡ ਜੀ?
ਡਿਮਾਂਡ ਤੇ ਲਿਖੀ ਹੋਊਗੀ ਤਿੰਨ ਲੱਖ ਕਿੰਨਾ ਲਿਖਿਆ ਸੀ?
ਤਿੰਨ ਚਾਲੀ।
ਤਿੰਨ ਚਾਲੀ ਲਿਖਿਆ। ਕਿੰਨੇ ਆ ਜਸਪ੍ਰੀਤ?
ਤਿੰਨ ਦਾ।
ਲੈ, ਇੱਕੋ ਰੇਟ ਦੱਸਦਾ।
ਹੋਰ ਪਾਦੇ ਪੜਾਕੇ ਅੱਜ।
ਦੋ ਲੱਖ ਤੇ ਪਚਾਸੀ ਹਜ਼ਾਰ।
ਦੋ ਲੱਖ ਪਚਾਸੀ ਹਜ਼ਾਰ ਦਾ ਬਾਈ।
ਲੈ ਜੋ ਸਾਂਭ ਲਓ ਜੇ ਸਾਂਭਦਾ ਮੌਕਾ।
ਠੀਕ ਹੈ ਜੀ।
ਲੈ, ਇਹਦੇ ਮਾਰ ਯਾਰ ਬੱਬੂ, ਇੱਥੇ ਮਾਰ ਤੂੰ ਭੈਣ ਦੇ ਨਾਲ ਬਾਡੀ ਲਾਈਨ ਦਾ ਕਿੰਨਾ ਚੰਗਾ ਪਿਆ।
ਸੋਨਾਲੀਕਾ। ਐ ਪਿਆ ਸੁੱਕਾ ਟਰੈਕਟਰ ਜਮਾਂ ਹੀ।
ਸਾਰਾ ਓਰੀਜਨਲ ਆ ਇਹ।
Full guarantee।
ਐ ਨਾ ਕਹਦੇ ਕੋਈ ਬਾਈ ਕਿਸੇ ਇਹਦੇ ਕਲਮ ਲੱਗੀ ਆ।
ਸਾਰਾ ਓਰੀਜਨਲ ਆ ਬਾਈ ਸੋਨਾਲੀਕਾ।
ਤੇ ਆਹ ਚੀਜ਼ਾਂ ਦੇਖ ਕਿੰਨੀਆਂ ਸਾਫ਼ ਪਏ ਆ, ਰਿੰਬ ਰੁੰਬ ਪੂਰੇ ਸਾਫ਼ ਪਏ ਆ ਯਾਰ, ਪੂਰੇ ਸਾਫ਼ ਪਏ ਰਿੰਬ ਚਾਰੇ।
ਰਿੰਬਾ ਰੁੰਬਾ ਦਾ ਐਨ ਪੂਰਾ ਸਾਫ਼ ਪਿਆ ਨਾ। ਮਗਰਾੜ ਮਗਰੂੜ ਵੀ।
ਮਗਰਾੜ ਬਾਈ ਕਿਸੇ ਸ਼ੌਂਕੀ ਬੰਦੇ ਨੇ ਨਵੇਂ ਲਾਤੇ ਵੱਡੇ।
ਵੱਡੇ ਮਾਡਲ ਵਾਲੇ ਲਾਏ ਹੋਏ।
ਹਾਂ, ਉੱਚੇ ਮਾਡਲ ਵਾਲੇ ਲਾਤੇ। ਇਹਦੇ ਚਿੱਟੇ ਮਗਰੈੜ ਆਉਂਦੇ ਸੀ, ਇਹ ਲਾਤੇ।
ਠੀਕ ਹੈ। ਹਾਂਜੀ। ਫਰੰਟ ਵਾਲੇ ਵੀ ਵੱਡੇ ਟਾਇਰ ਹੁੰਦੇ ਆ ਨਾ ਇਹਦੇ?
ਹਾਂ, ਨਾਟ ਗਿਆਰਾਂ ਵਾਲੇ ਹੁੰਦੇ ਆ ਬਾਈ। ਗੇਅਰ ਇੰਜਨ ਦਾ ਤਾਂ ਆਪਾਂ ਨੂੰ ਤਸੱਲੀ ਆ ਬਾਈ ਇਹਦੀ।
ਫੁੱਲ।
ਬਹੁਤ ਵਧੀਆ ਗੇਅਰ ਇੰਜਨ ਦਾ ਤਾਂ ਬਹੁਤ ਵਧੀਆ, ਸਾਈਡ ਗੇਅਰ ਦੇ ਵਿੱਚ ਆ ਇਹ।
ਹਾਂਜੀ।
ਮੈਂ ਕਹਿੰਦਾ ਯਾਰ ਸ਼ਰਤ ਲਾ ਕੇ ਕਹਿਣਾ, ਇੰਨੇ ਦਾ ਕਿਸੇ ਨੇ ਦੇਣਾ ਨਹੀਂ ਜਿੰਨੇ ਦਾ ਆਪਾਂ ਦੇਵਾਂਗੇ ਅੱਜ ਇਹ।
ਹਾਂਜੀ।
ਦੋ ਹਜ਼ਾਰ ਚਾਰ ਮਾਡਲ ਆ, ਰਾਜਸਥਾਨ ਦਾ ਨੰਬਰ ਆ। ਮੈਂ ਪਿਛਲੀ ਵੀਡੀਓ ਤੇ ਪੰਜਾਬ ਕਿਹਾ ਸੀ ਇਹ ਮਤਲਬ ਆਪਾਂ ਉਹ ਆਰਸੀ ਦੇਖੀ ਨਹੀਂ ਸੀ, ਹੁਣ ਆਪਾਂ ਆਰਸੀ ਮਿਲ ਗਈ ਆ।
ਹਾਂਜੀ। ਠੀਕ ਹੈ ਜੀ।
ਦੋ ਪੈਂਤੀ ਡਿਮਾਂਡ ਆ।
ਦੋ ਪੈਂਤੀ ਜੀ।
ਕਿੰਨੇ ਦਾ?
ਦੋ ਦਾ।
ਲੈ।
ਹੋਰ?
ਜਾਇਜ਼ ਜੀ ਗੱਲ ਕਰ ਲਾ ਯਾਰ, ਕਹਿ ਦੇ ਜਾਇਜ਼ ਜੀ ਕਹਿ ਦੇ।
ਇੱਕ ਪਚਾਨਵੇਂ।
ਟਰੈਕਟਰ ਦੇਵਾਂ ਇੱਕੋ ਰੇਟ ਯਾਰ, ਇੱਕ ਲੱਖ ਅੱਸੀ ਹਜ਼ਾਰ ਦਾ ਲੈ ਜਾਓ।
ਲੈ ਬਾਈ, ਇੱਕ ਲੱਖ ਅੱਸੀ ਹਜ਼ਾਰ ਦਾ ਜਮਾ।
ਮਾੜਾ ਨਹੀਂ ਇਹਨੇ ਦਾ। ਮੈਂ ਤੈਨੂੰ ਦੱਸਤੀ ਗੱਲ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਮੈਸੀ।
ਮੈਸੀ ਆ ਗਿਆ ਬਾਈ, ਜਿਹਨੇ ਨਵੇਂ ਟਰੈਕਟਰ ਤੇ ਪੈਸੇ ਲਾਉਣੇ ਨਾ, ਰੁਕ ਜਾਓ।
ਦੋ ਹਜ਼ਾਰ ਵੀਹ ਮਾਡਲ ਆ।
ਹਾਂ, ਵੀਹ ਮਾਡਲ ਹੈ।
ਬੱਬੂ, ਜਮਾ ਨਵਾਂ ਟਰੈਕਟਰ ਆ ਯਾਰ।
ਦੋ ਸੌ ਇਕਤਾਲੀ ਡੀ I। ਠੀਕ ਹੈ ਜੀ।
ਠੀਕ ਹੈ ਗੱਲ। ਇੱਥੇ ਮਾਰ ਮਾੜਾ ਜਾ ਇੱਥੇ
ਮੀਟਰ ਤੇ।
ਮੀਟਰ ਤੇ ਤੇਰਾਂ ਸੌ ਇੱਕੀ ਘੰਟੇ ਚੱਲੇ।
ਤੇਰਾਂ ਸੌ ਇੱਕੀ।
ਬਾਈ ਘੰਟੇ ਮੰਨ ਲਾ।
ਚਲੋ ਬਾਈ ਕਹਿ ਲਓ।
ਠੀਕ ਹੈ ਗੱਲ।
ਹਾਂਜੀ।
ਬਾਈ, ਇੱਕ ਗੱਲ ਹੋਰ ਆ।
ਹਾਂਜੀ।
ਬੈਂਪਰ ਦਾ ਤੋਂ ਲੈ ਕੇ ਲੈਂਕਾਂ ਤੱਕ ਜੇ ਇਹਦੇ ਕਲਮ ਲੱਗੀ ਹੋਈ ਨਾ ਟਰੈਕਟਰ ਦੇ ਜਾਂ ਚਾਬੀ ਲੱਗੀ ਹੋਈ ਨਟ ਨੂੰ, ਤਾਂ ਆਪਾਂ ਦੇਣ ਦਾ।
ਹਾਂਜੀ ਠੀਕ ਹੈ ਜੀ।
ਚਾਰੇ ਟਾਇਰ ਨਾਲ ਦੇ ਆ ਬਾਈ।
ਨਾਲ ਦਾ ਚੌਕੜਾ।
ਮੂਰਲੇ ਟਾਇਰ ਮੈਂ ਨਵੇਂ ਪਾਉਂਗਾ ਇਹਦੇ ਹੁਣ।
ਠੀਕ ਹੈ ਜੀ, ਨਵੇਂ ਟਾਇਰ ਫਰੰਟ ਵਾਲੇ ਮਿਲ ਜਾਣਗੇ ਤੁਹਾਨੂੰ।
ਮੈਨੂੰ ਵਧੀਆ ਨਹੀਂ ਲੱਗਦੇ। ਹਾਂ, ਮੈਨੂੰ ਵਧੀਆ ਨਹੀਂ ਲੱਗਦੇ।
ਠੀਕ ਹੈ ਜੀ, ਪਰ ਰੇਟ ਤਾਂ ਨਹੀਂ ਵਧਾਉਂਦੇ ਬਾਈ?
ਰੇਟ ਕਾਹਦੇ ਵਾਸਤੇ ਵਧਾਉਣਾ? ਉਹ ਤਾਂ ਮੈਂ ਆਪਦੀ ਲੋੜ ਨੂੰ ਪਾ ਰਿਹਾ।
ਠੀਕ ਆ, ਨਹੀਂ ਵਿੱਚ ਐ ਹੁੰਦਾ ਵੀ ਨਵੇਂ ਟਾਇਰ ਪਾ ਦਾ ਰੇਟ ਚੱਕਤਾ।
ਨਹੀਂ ਨਹੀਂ, ਨਹੀਂ, ਨਹੀਂ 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 ਕੋਈ ਰੇਟ ਰੂਟ ਨਹੀਂ ਚੱਕਣਾ ਵੀਰੇ, ਮੈਂ ਆਪਦੀ ਲੋੜ ਨੂੰ ਪਾ ਰਿਹਾ।
ਠੀਕ ਹੈ ਜੀ।
ਮੈਨੂੰ ਨਹੀਂ ਸੋਹਣੇ ਲੱਗ ਰਹੇ ਤਾਂ ਪਾ ਰਿਹਾ।
ਹਾਂਜੀ ਠੀਕ ਹੈ ਜੀ।
ਕੋਈ ਗਲਤ ਆ ਜੀ?
ਸਹੀ ਹੈ ਗੱਲ ਜੀ।
ਇਹ ਟਰੈਕਟਰ ਦਾ ਰੇਟ ਹੈਗਾ ਜੀ, ਰੇਟ ਤਾਂ ਇਹਦੇ ਲਿਖਿਆ ਹੀ ਨਹੀਂ ਹਜੇ ਮੈਂ।
ਰੇਟ ਪਾਉਣਾ ਹੈ ਜੇ।
ਵੀਹ ਮਾਡਲ ਆ।
ਠੀਕ ਹੈ ਜੀ। ਵੀਹ ਮਾਡਲ ਦੀ ਫਿਰ ਡਿਮਾਂਡ ਕਿੰਨੀ ਕਰਾਂਗੇ?
ਸਾਢੇ ਪੰਜ ਲੱਖ ਰੁਪਏ ਦਾ ਲਿਖੂੰ ਇਹਦੇ ਮੈਂ।
ਠੀਕ ਹੈ ਜੀ।
ਗੱਲ ਨਮੇੜ ਜਸਪ੍ਰੀਤ ਇਹਦੀ ਯਾਰ।
ਹਾਂਜੀ।
ਇਹ ਟਰੈਕਟਰ ਆਪਾਂ ਪੂਰੇ ਪੰਜ ਲੱਖ ਦਾ ਦੇ ਦਾਂਗੇ।
ਠੀਕ ਹੈ ਬਈ, ਪੰਜਾਹ ਹਜ਼ਾਰ ਡਿਸਕਾਊਂਟ ਬਈ।
ਐਦੂ ਨਹੀਂ ਘਟਣਾ ਇਹ।
ਠੀਕ ਆ, ਬਾਕੀ ਟਰੈਕਟਰ ਚੱਲੇ ਹੀ ਨਹੀਂ ਹੈਗਾ।
ਬਾਈ ਯਾਰ, ਜਮਾ ਹੀ ਨਵਾਂ ਯਾਰ, ਭਾਵੇਂ ਇਹਦੇ ਤੇ ਨਾ ਕੋਈ ਹਾਰ ਪਾ ਕੇ ਲੈ ਜੇ, ਫੇਰ ਵੀ ਨਹੀਂ।
ਐਂ ਲੱਗੂਗਾ ਵੀ ਏਜੰਸੀ ਚੋਂ ਲਿਆਂਦਾ।
ਏਜੰਸੀ ਚੋਂ ਲਿਆਂਦਾ।
ਠੀਕ ਹੈ ਜੀ, ਏਜੰਸੀ ਨਾਲੋਂ ਫਾਇਦਾ ਹੋਊ ਢਾਈ ਤਿੰਨ ਲੱਖ।
ਇਹ ਪਾਵਰ ਸਟੀਅਰਿੰਗ ਆ।
ਠੀਕ ਹੈ ਜੀ।
ਠੀਕ ਹੈ ਗੱਲ, ਡਬਲ ਕਲੱਚ ਆ। ਇਹ ਨਜ਼ਾਰੇ ਦੇ ਦੂ ਬਾਈ, ਜੇ ਕਿਸੇ ਨੇ ਬਾਹੀ ਵਾਸਤੇ ਰੱਖਣਾ ਨਾ ਟਰੈਕਟਰ ਤੇ ਨਜ਼ਾਰੇ ਦੇ ਦੂ ਬਾਈ ਇਹ।
ਠੀਕ ਹੈ ਜੀ। ਹਾਂਜੀ। ਸਾਹਮਣੇ ਬਈ ਤੁਹਾਨੂੰ ਮੈਸੀ ਦਿਖਾਉਣਾ ਪਚਾਨਵੇਂ ਸੌ ਸਮਾਰਟ ਸੀਰੀਜ਼।
ਹੂੰ
ਚੇਂਜਰ ਵਾਲਾ ਟਰੈਕਟਰ ਹੈ ਜੀ ਇਹ।
ਹੂੰ
ਤਿੰਨ ਸਪੀਡ ਆ।
ਹਾਂ, ਤਿੰਨ ਸਪੀਡ ਦੇ ਵਿੱਚ ਆ।
ਸਹੀ ਹੈ ਨਾ ਜੀ?
ਹਾਂ, ਸ਼ਟਲ ਗੇਅਰ ਆ।
ਹਾਂਜੀ। Smart series।
ਜੇ ਟਰੈਕਟਰ ਦੇ ਤਾਂ ਬਾਈ ਇਹਦੇ ਕਲਮ ਲੱਗੀ ਹੋਈ ਨਾ, ਆਪਾਂ ਦੇਣਦਾਰ ਆ।
ਹਾਂਜੀ। ਫੁੱਲ ਗਾਰੰਟੀ ਆ।
ਜੇ ਕੋਈ ਇਹਦੇ ਕਲਮ ਲੱਗੀ ਹੋਈ, ਆਪਾਂ ਦੇਣਦਾਰ ਆ।
ਹਾਂਜੀ।
ਚਾਰੇ ਟਾਇਰ ਨਾਲ ਦੇ ਆ।
ਨਾਲ ਦਾ ਚੌਕੜਾ।
ਚੌਕੜਾ ਨਾਲ ਦਾ, ਪਾਵਰ ਸਟੀਅਰਿੰਗ ਆ।
ਹਾਂਜੀ।
ਤਿੰਨ ਸਪੀਡ ਆ।
ਠੀਕ ਹੈ ਜੀ, ਕਨੋਪੀ ਲੱਗੀ ਆ।
ਕਨੋਪੀ ਕਨੋਪੀ ਲੱਗੀ ਆ, ਡੰਡਾ ਫੱਟੀ ਸਾਰਾ ਕੁਝ ਓਰੀਜਨਲ ਆ।
ਤੇ ਪੱਟੀ ਦੇਖੋ ਬਈ, ਜਮਾ ਐ Original।
ਡਬਲ- ਓਰੀਜਨਲ ਆ ਬਾਈ, ਮੈਸੀ ਦੀ ਇਹ, ਮੈਸੀ ਦੀ ਓਰੀਜਨਲ ਆ ਇਹ।
ਹਾਂ।
ਡਬਲ ਡਿਸਟ੍ਰੀਬਿਊਟਰ ਆ ਵੀਰੇ, ਟੌਪ ਮਾਡਲ ਟਰੈਕਟਰ ਆ।
ਠੀਕ ਹੈ ਜੀ।
ਤੇ ਖਰਚਾ ਇਹਦਾ ਬਹੁਤ ਘੱਟ ਹੁੰਦਾ ਬਾਈ।
ਠੀਕ ਹੈ ਜੀ, ਕੰਮ ਕਰੂ ਵੱਡੇ।
ਜਿਹੜੇ ਮਰਜ਼ੀ ਕੰਮ 'ਚ ਜੋੜ ਲਓ ਬਾਈ ਇਹਨੂੰ।
ਹੋਰ ਤਿੰਨ ਸਪੀਡ ਆ ਗਿਆ।
ਸੁਪਰ ਸੀਡਰ 'ਚ ਨਜ਼ਾਰੇ ਦੇ ਦੂ ਬਾਈ ਇਹ।
ਪੂਰੇ।
ਇਹ ਨਜ਼ਾਰੇ ਦੇ ਸੁਪਰ ਸੀਡਰ।
ਇਹ ਕਿੰਨੇ ਐਚਪੀ ਚ ਆ ਜਾਂਦਾ ਬਾਈ?
ਇਹ ਅਠਵੰਜਾ ਅਠਵੰਜਾ ਐਚਪੀ ਹੁੰਦਾ।
ਠੀਕ ਹੈ ਜੀ।
ਇਹਦਾ ਪਲੇਟਫਾਰਮ ਬਹੁਤ ਸੋਹਣਾ ਲੱਗਦਾ।
ਖੁੱਲਾ ਡੁੱਲਾ ਪਲੇਟਫਾਰਮ ਆ, ਬੈਠਣ 'ਚ ਪੂਰਾ ਨਜ਼ਾਰਾ ਆਉਂਦਾ ਗਾ।
ਹਾਂ। ਹੂੰ ਵੀਹ ਮਾਡਲ ਆ ਇਹ।
ਬਾਕੀ- ਇਹਦਾ ਮੀਟਰ ਵੀ ਡਿਜੀਟਲ ਆ ਗੱਡੀਆਂ ਵਾਲੇ ਨਾਲ।
ਯਾਰ ਤੂੰ ਲਾ ਕੇ ਮੈਂ ਬੱਬੂ ਜਾਈ ਉੱਪਰ ਟਰੈਕਟਰ ਤੇ ਮਾੜਾ ਜਿਹਾ ਵੀਰੇ, ਉਧਰ ਦੀ ਜਾਈ, ਤੈਨੂੰ ਮੈਂ ਮੀਟਰ ਦਿਖਾਵਾਂ ਦਾ ਕਿੱਡਾ ਘੈਂਟ ਆ।
ਮੀਟਰ ਐ ਲੱਗਦਾ ਜਿਵੇਂ ਆਪਾਂ ਕਿਸੇ ਗੱਡੀ ਗੁੱਡੀ 'ਚ ਬੈਠੇ ਹੁੰਨੇ ਆ।
ਯਾਰ ਆਹ ਨਹੀਂ ਹੁੰਦੀ ਉਹ ਇੱਥੇ ਬੈਠ, ਤੈਨੂੰ ਦਿਖਾਵਾਂ, ਜਿਵੇਂ ਆਹ ਨਹੀਂ ਹੁੰਦੀ ਆਪਣੀ ਬ੍ਰਿਜਾ, ਬ੍ਰਿਜਾ ਦੇ ਮੀਟਰ ਹੁੰਦੇ ਆ ਇਹ ਆ ਦੇਖ, ਦੇਖੀ ਜਾਈਂ।
ਹਾਂ। ਕਿਉਂ, ਪੂਰੀ ਲਗਜ਼ਰੀ ਫੀਲਿੰਗ ਆਉਂਦੀ ਆ।
ਕਿਉਂ, ਗਲਤ ਆ ਬਈ ਬੱਬੂ? ਲੈ ਚੱਲਿਆ ਵੀ ਦਿਖਾ ਦੇ ਹੁਣ ਤੂੰ ਸੱਚ। ਅਮ, ਹਾਂ, ਠੀਕ ਹੈ ਜੀ ਗੱਲ।
ਸਤਾਰਾਂ ਸੌ ਪਲੱਸ।
ਅੱਛਾ, ਓਰੀਜਨਲ ਚੱਲਿਆ ਜੀ ਇਹਨਾਂ ਇਹ।
ਠੀਕ ਹੈ ਜੀ। ਬਾਈਕ ਬੁੱਕ ਦੀ ਬਈ?
ਜਿੰਨਾ ਵੀ- ਹੈ?
ਬਾਈਕ ਬੁੱਕ ਦੀ, ਮੀਟਰ ਦੀ ਗਰੰਟੀ ਹੋਊਗੀ?
ਰਾਤ ਹੀ ਆਇਆ ਬੈਕ।
ਬਾਈਕ ਕਿੱਥੋਂ ਕਰਾ ਲਿਆ ਕਹਿੰਦਾ ਬਾਈ? ਇਹਦਾ ਰਾਤ ਹੀ ਆਇਆ।
ਨਹੀਂ ਕਰਨਾ ਜੇ ਬੈਕ ਕਰਨਾ ਹੁੰਦਾ ਇਹ ਅੱਠ ਨੌ ਸੌ ਘੰਟਾ ਕੀਤਾ ਹੁੰਦਾ ਮੈਂ ਹੁਣ।
ਹਾਂ।
ਇਹ ਕੰਮ ਨਹੀਂ ਕਰਨਾ ਯਾਰ।
ਠੀਕ ਹੈ ਜੀ, ਰੀਜਨਲ ਹੈ ਤਾਂ ਰੀਜਨਲ ਹੀ ਹੈ।
ਜੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ,
ਹਾਂਜੀ।
ਬੇਈਮਾਨੀ ਤੇ ਕੋਈ ਵੀ ਗੱਲ ਆਪਾਂ ਲੁਕੋ ਸਕਦੇ ਹਾਂ ਬੰਦੇ ਤੋਂ, ਉਹ ਤੋਂ ਨਹੀਂ ਲੁਕੋ ਸਕਦੇ।
ਹਾਂਜੀ। ਹਾਂ, ਪਰਮਾਤਮਾ ਦਾ ਦੇਖਦਾ।
ਜਿਹੜਾ ਉਹ ਕੈਮਰਾ ਲੱਗਿਆ ਨਾ ਥੱਲੇ ਨੂੰ ਮੂੰਹ ਕਰਕੇ ਪਰ- ਪ੍ਰਮਾਤਮਾ ਦਾ, ਬਾਬੇ ਨਾਨਕ ਦਾ, ਕੋਸ਼ਿਸ਼ ਕਰੋ ਉਹ ਤੋਂ ਬਚਣ ਦੀ।
ਠੀਕ ਹੈ।
ਇਹ ਨਾ ਸਮਝੇ ਵੀ ਸਾਨੂੰ ਕੋਈ ਦੇਖ ਨਹੀਂ ਰਿਹਾ, ਕੈਮਰਾ ਲੱਗਿਆ, ਉਹ ਚੋਂ ਬਚ ਕੇ ਰਹੋ।
ਹੂੰ।
ਹਿਸਾਬ ਕਿਤਾਬ ਉੱਥੇ ਹੀ ਉਹ ਕੈਮਰੇ ਹੀ ਲਿਖੀ ਦੀ ਆ ਬਾਈ।
ਠੀਕ ਹੈ।
ਤੇ ਆਪਾਂ ਉਹ ਤੋਂ ਬਾਈ ਕੋਸ਼ਿਸ਼ ਕਰਦੇ ਆ ਬਚੀਏ।
ਫਿਰ ਇਹ ਬਈ ਵੀਹ ਮਾਡਲ ਦੀ ਡਿਮਾਂਡ ਕਿੰਨੀ ਕਰਤੀ?
ਇਹ ਬਾਈ ਸਾਢੇ ਛੇ ਛੇ ਲੱਖ ਦੇ ਵਿਕਦੇ ਆ।
ਵਿਕਦੇ ਆ ਸਾਡੇ ਛੇ ਦੇ।
ਹਾਂ।
ਠੀਕ ਹੈ, ਤੇ ਇਹਦੀ ਡਿਮਾਂਡ ਆਪਾਂ ਸਾਢੇ ਛੇ?
ਰੇਟ ਤਾਂ ਸਾਢੇ ਛੇ ਆ।
ਆਪਾਂ ਸਾਢੇ ਛੇ ਡਿਮਾਂਡ ਕਰੀ ਆ, ਲੋਕ ਜੈਸ ਨੂੰ ਕਰਦੇ ਆ।
ਲੋਕ ਵੇਚਦੇ ਆ ਇੰਨੇ।
ਠੀਕ ਹੈ।
ਤੂੰ ਐ ਪੁੱਛ ਲੈ ਦੇਂਗਾ ਕਿੰਨੇ ਦਾ?
ਕਿੰਨੇ ਦਾ ਛੱਡਾਂਗੇ ਬਾਈ?
ਇੱਕੋ ਰੇਟ?
ਹਾਂ।
ਇੱਕੋ ਹੀ?
ਜਮਾ।
ਪੂਰੇ ਛੇ ਲੱਖ ਦਾ।
ਲੈ ਬਾਈ, ਪੂਰੇ ਛੇ ਲੱਖ ਦਾ, ਪੰਜਾਹ ਹਜ਼ਾਰ ਹੀ ਜੋੜਾ ਤਾ ਬਾਈ।
ਹਾਂ, ਨਹੀਂ ਵਿਕਦੇ ਆ ਯਾਰ ਛੇ ਛੇ ਲੱਖ ਦੇ। ਇਹ ਤਿੰਨ ਸਪੀਡ, ਇਹਦਾ ਖਰਚਾ ਬਹੁਤ ਘੱਟ ਆ। ਜਿਹੜੇ ਬਾਈ ਨੇ ਬਾਹਿਆ ਚਲਾਇਆ ਨਾ ਇਹਨੂੰ, ਇਹਦੇ ਗੁਣ ਉਸੇ ਨੂੰ ਪਤਾ ਬਾਈ।
ਹਾਂਜੀ। ਉਹ ਛੇਤੀ ਛੇਤੀ ਨਹੀਂ ਆਪਾਂ ਕਹਿ ਦਈਏ ਵੀ ਘਰੋਂ ਨਹੀਂ ਇਹਨੂੰ ਵੇਚਦਾ, ਜਿਹੜੇ ਬਾਈ ਨੇ ਇੱਕ ਵਾਰੀ ਰੱਖ ਲਿਆ ਇਹ।
ਹਾਂ, ਖਰਚੇ ਪੱਖੋਂ ਬਾਈ ਬਹੁਤ ਬਹੁਤ ਵਧੀਆ ਟਰੈਕਟਰ ਹੈ।
ਹਾਂ। ਨਜ਼ਾਰਾ ਦੇ ਦਿੰਦਾ।
ਪਾਵਰ ਪੂਵਰ ਬਹੁਤ ਜ਼ਿਆਦੇ ਆ, ਤਿੰਨ ਸਪੀਡ ਆ, ਸ਼ਟਲ ਗੇਅਰ ਆ, ਫੰਕਸ਼ਨ ਲੱਗ ਪਾ ਗਏ ਸਾਰੇ ਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰੇ, ਤੇ ਲੋਨ ਵਗੈਰਾ ਬਾਈ ਵੱਡੇ ਟਰੈਕਟਰਾਂ ਤੇ ਹੋਈ ਆ।
ਲੋਨ ਵਗੈਰਾ ਮੈਂ ਤਾਂ ਕਹਿਣਾ ਬਈ ਬਚੋ।
ਹਾਂ।
ਸਿੱਧੀ ਗੱਲ ਆ, ਤੁਹਾਡੇ ਘਰੇ ਜਾਣ ਤੋਂ ਪਹਿਲਾਂ ਹੀ ਟਰੈਕਟਰ ਤੇ ਤੀਹ ਹਜ਼ਾਰ ਖਰਚਾ ਆ ਜਾਂਦਾ।
ਹੂੰ।
ਬੀਮਾ ਹੋ ਗਿਆ ਦਸ ਸਾਢੇ ਦਸ ਹਜ਼ਾਰ ਦਾ, ਫਾਈਲ ਖਰਚਾ ਹੋ ਗਿਆ, ਆਰਸੀ ਦਾ ਖਰਚਾ ਹੋ ਗਿਆ, ਟਰੈਕਟਰ ਦੀਆਂ ਫੋਟੋਆਂ ਦਾ ਖਰਚਾ ਹੋ ਗਿਆ, ਪੱਚੀ ਤੀਹ ਹਜ਼ਾਰ ਤਾਂ ਇਹੀ ਖਰਚਾ ਹੋ ਗਿਆ ਬਾਈ।
ਹਾਂਜੀ। ਆਪਾਂ ਕਹਿ ਦਈਏ ਵੀ ਛੋਟਾ ਲੈ ਲਓ ਹਨਾ ਜਾਂ ਠਹਿਰ ਜਾਓ।
ਮੈਂ ਤਾਂ ਕਹਿਣਾ ਬਚੋ ਬਚੋ ਬਚੋ, ਜਿੰਨਾ ਬਚੀਦਾ ਤੋਂ ਬਚੋ।
ਹਾਂਜੀ।
ਤੇ ਠੀਕ ਹੈ ਗੱਲ, ਬਾਕੀ ਲੋਨ ਇੱਕ ਗੱਲ ਦੇਖੀਏ, ਜਿਹਨੇ ਕੰਮ ਕਰਨਾ, ਠੀਕ ਹੈ, ਮਿਹਨਤ ਕਰਨੀ ਆ, ਉਹਦੇ ਵਾਸਤੇ ਬਈ ਮਾੜਾ ਵੀ ਨਹੀਂ ਹੈਗਾ।
ਹਾਂ, ਉਹਨੂੰ ਤਾਂ ਕੋਈ ਚੱਕਰ ਨਹੀਂ, ਉਹ ਅਗਲਾ ਮੋੜੂਗਾ।
ਠੀਕ ਆ, ਆਪਾਂ ਇਕੱਲੇ ਲੋਨ ਕੰਨੀ ਦੇਖ ਕੇ ਹੀ ਆਪਾਂ ਕੰਮ ਨਾ ਸ਼ੁਰੂ ਕਰੀਏ ਕੋਈ, ਤੇ ਉਹ ਵੀ ਗਲਤ ਆ।
ਹੂੰ।
ਕਦੇ ਰਿਸਕ ਲਵਾਂਗੇ ਤਾਂ ਕਾਮਯਾਬੀ ਆ, ਜੇ ਰਿਸਕ ਹੀ ਨਾ ਲਵਾਂਗੇ ਤਾਂ ਫਿਰ ਕੋਈ ਕਾਮਯਾਬੀ ਕਿ ਨਹੀਂ?
ਠੀਕ ਹੈ ਜੀ। ਵੱਡਾ ਹੈ। ਹੂੰ। ਠੀਕ ਹੈ ਜੀ। ਹਾਂ, ਸਹੀ ਹੈ ਗੱਲ ਜੀ।
ਤੇ ਕੰਮ ਕਰਨਾ ਜਿਹਨੇ ਮਿਹਨਤ ਕਰਨੀ ਉਹਦੇ ਵਾਸਤੇ ਲੋਨ ਕੋਈ ਵੱਡੀ ਗੱਲ ਵੀ ਨਹੀਂ ਹੈਗੀ।
ਵੱਡੀ ਗੱਲ ਹੈ, ਹਾਂ ਜੀ।
ਤੇ ਜਿਹਨੇ ਨਹੀਂ ਕਰਨਾ ਬਾਈ ਉਹ ਤੋਂ ਮੇਰੇ ਵਰਗੇ ਤੋਂ ਸਾਈਕਲ ਵੀ ਨਹੀਂ ਫ੍ਰੀ ਹੋਣਾ।
ਠੀਕ ਹੈ, ਸਹੀ ਹੈ ਗੱਲ।
ਤੇ ਜਿਹਨੇ ਬਾਈ ਮਿਹਨਤ ਕਰਨੀ ਉਹਨੇ ਟਰਾਲੇ ਵੀ ਫ੍ਰੀ ਕਰ ਦੇਣੇ ਆ।
ਹੂੰ।
ਠੀਕ ਹੈ ਜੀ। ਲੈ ਬਾਈ ਮਿੱਤਰੋ, ਹੁਣ ਟਰੈਕਟਰ ਦਿਖਾਤੇ, ਹੁਣ ਤੁਹਾਨੂੰ ਦਿੰਨੇ ਆ ਆਫਰਾਂ।
ਹਾਂਜੀ, ਆਫਰਾਂ ਦੱਸ ਦਿਓ ਹੁਣ। ਹਾਂਜੀ।
ਸੌਦਾ ਜਿੱਥੇ ਮਰਜ਼ੀ ਹੋ ਜੇ,
ਹਾਂਜੀ।
ਸਭ ਤੋਂ ਪਹਿਲਾਂ ਪੰਦਰਾਂ ਸੌ ਰੁਪਏ ਦਾ ਚਾਬੀ ਨਾਲ ਦੇਣਾ ਹੀ ਦੇਣਾ।
ਠੀਕ ਹੈ ਜੀ।
ਕਿਸੇ ਵੀ ਟਰੈਕਟਰ ਦਾ ਇੰਜਨ ਦਾ ਤੇਲ ਨਾ ਪਸੰਦ ਆਵੇ, ਚੇਂਜ ਕਰਨਾ, ਪਰ ਲਗਭਗ ਚੇਂਜ ਕਰਨ ਵਾਲੇ ਹੁੰਦੇ ਆ।
ਹਾਂਜੀ।
ਜੇ ਕੀਤਾ ਵੀ ਉਵੇਂ ਜਿਵੇਂ ਹਾਉਲੈਂਡ ਦਾ ਚੇਂਜ ਆ ਉਹ ਤਾਂ ਹੋਇਆ ਹੀ ਬਾਈ, ਸਰ ਸਰਬੋ ਦਾ ਪਾਇਆ ਹੋਇਆ।
ਠੀਕ ਹੈ ਜੀ। ਹਾਂ, ਉਹ ਆਪਾਂ ਦਿਖਾਤਾ। ਠੀਕ ਹੈ ਜੀ।
ਜਿਹੜੀ ਕੰਪਨੀ ਦਾ ਕਹੋਗੇ ਉਹ ਕੰਪਨੀ ਦਾ ਆਪਾਂ ਤੁਹਾਨੂੰ ਚੇਂਜ ਕਰਕੇ ਦੇਵਾਂਗੇ।
ਠੀਕ ਹੈ ਜੀ।
ਠੀਕ ਹੈ ਜੀ। ਕੋਈ ਡੰਡਾ, ਫੱਟੀ
ਹਾਂਜੀ। ਹਾਂਜੀ।
ਤੇ ਬੈਟਰੀ, ਇਹਨਾਂ ਚੋਂ ਜੇ ਕੋਈ ਤਿੰਨਾਂ ਚੋਂ ਕੋਈ ਨਗ ਨਾ ਪਸੰਦ ਆਇਆ ਤਾਂ ਆਪਾਂ ਚੇਂਜ ਕਰ ਦਾਂਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਸੌਦਾ ਹੋਣ ਤੋਂ ਬਾਅਦ ਦੀਆਂ ਗੱਲਾਂ ਜੀ ਇਹ, ਸੌਦਾ ਹੋਣ ਤੋਂ ਪਹਿਲਾਂ ਦੀ ਗੱਲ ਨਹੀਂ ਹੈਗੀ, ਬਾਅਦ ਚ ਬਾਲੇ ਕਰੀ ਜਾਂਦੇ ਤੇ ਯਾਰ ਪੰਜ ਹਜ਼ਾਰ ਦੀ ਬੈਟਰੀ ਕਰਨੀ ਪਊਗੀ, ਐਂ ਇੰਨੇ ਦਾ ਹੋ ਗਿਆ ਜੀ, ਫਿਰ ਤਾਂ ਇੰਨੇ ਦਾ ਦੇਊਂਗਾ ਦੱਸ।
ਹਾਂਜੀ। ਠੀਕ ਹੈ ਜੀ। ਹੂੰ।
ਗਲਤ ਹੈ।
ਠੀਕ ਹੈ ਜੀ।
ਤੇ ਇਹ ਤਾਂ ਹੋ ਗਿਆ ਤੁਹਾਡੇ ਵਾਸਤੇ ਆਫਰ। ਇੱਕ ਛੋਟਾ ਜਿਹਾ ਡੰਮੀ ਟਰੈਕਟਰ ਦੇਵਾਂ ਚਾਬੀ ਨਾਲ ਵੀਰੇ, ਇਹ ਤਾਂ ਹੋ ਗਿਆ ਤੁਹਾਡੇ ਵਾਸਤੇ।
ਠੀਕ ਹੈ ਜੀ। ਹਾਂਜੀ।
ਭਾਵੇਂ ਤਾਂ ਜਸਪ੍ਰੀਤ ਦਾ ਵੀਡੀਓ ਦੇਖੋ, ਭਾਵੇਂ ਇਲਤੀ ਲਾਣੇ ਵਾਲੇ ਦੀ ਵੀਡੀਓ ਦੇਖੋ, ਸ਼ਾਰਟ ਸਕਰੀਨ ਜ਼ਰੂਰ ਲੈ ਕੇ ਆਇਓ।
ਹਾਂਜੀ।
ਕਿਉਂ ਲੈ ਕੇ ਆਇਓ? ਮੈਂ ਪਹਿਲਾਂ ਹੀ ਸਟਾਰਟਿੰਗ ਕਹਿ ਕੇ ਹਟਿਆ, ਮੈਂ ਇਹਨਾਂ ਨੂੰ ਦੋ ਹਜ਼ਾਰ ਰੁਪਇਆ ਚਾਬੀ, ਦੋ ਹਜ਼ਾਰ ਰੁਪਇਆ ਟਰੈਕਟਰ ਦੇ, ਇੱਕ ਟਰੈਕਟਰ ਮਗਰ ਦੋ ਹਜ਼ਾਰ ਰੁਪਇਆ ਦੇਣਾ। ਜੇ ਇਹਨਾਂ ਦੀ ਕਿਸੇ ਦੀ ਵੀਡੀਓ ਦੇਖ ਕੇ ਵਿਕਦਾ ਨਾ ਟਰੈਕਟਰ, ਤਾਂ ਆਪਾਂ ਦੋ ਹਜ਼ਾਰ ਦੇਣਾ।
ਹਾਂਜੀ। ਠੀਕ ਹੈ ਜੀ।
ਕੱਲਿਆਂ ਨੇ ਨਹੀਂ ਖਾਣਾ ਤੇ ਸਾਰਿਆਂ ਨੂੰ ਨਾਲ ਲੈ ਕੇ ਤੁਰਨਾ, ਯੂਟਿਊਬਰਾਂ ਨੂੰ ਵੀ, ਆਪ ਵੀ ਤੇ ਤੁਹਾਨੂੰ ਵੀ, ਸਭ ਨੂੰ।
ਹਾਂਜੀ। ਠੀਕ ਹੈ ਜੀ। ਹਾਂਜੀ। ਕਿਸਾਨ ਭਰਾਵਾਂ ਨੂੰ ਜੀ। ਠੀਕ ਹੈ ਜੀ।
ਠੀਕ ਹੈ ਗੱਲ ਵੀਰੇ।
ਹਾਂਜੀ।
ਹੁਣ ਐਡੀ ਮਾਰ ਪੈ ਰਹੀ ਆ, ਨੁਕਸਾਨ ਹੋ ਰਿਹਾ, ਨਰਮਿਆਂ ਦਾ ਵੀ ਹੋ ਗਿਆ, ਹੋਰ ਵੀ ਹੋ ਰਿਹਾ, ਫਸਲਾਂ ਦਾ ਹੋ ਰਿਹਾ, ਮਕਾਨਾਂ ਦਾ ਹੋ ਰਿਹਾ, ਉਹਨਾਂ ਨੂੰ ਵਿਚਾਰਿਆਂ ਨੂੰ ਕੌਣ ਦੇਊਗਾ ਜੀ?
ਹਾਂਜੀ। ਹੂੰ। ਹੋਰ
ਕੱਲਾ ਆਪਦੇ ਢਿੱਡ ਦਾ ਨਾ ਸੋਚੋ, ਜੱਗ ਦੇ ਜੱਗ ਦੇ ਢਿੱਡ ਦਾ ਸੋਚੋ ਤੇ ਫਿਰ ਤੁਹਾਡਾ ਪਰਮਾਤਮਾ ਸੋਚੂ
ਸਾਰਿਆਂ ਦਾ। ਠੀਕ ਹੈ ਜੀ। ਹਾਂਜੀ।
ਕਿ ਨਹੀਂ?
ਸਹੀ ਹੈ ਗੱਲ ਜੀ।
ਤੇ ਮੇਰਾ ਮੋਬਾਈਲ ਨੰਬਰ ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਦੂਜਾ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ।
ਹਾਂਜੀ। ਠੀਕ ਹੈ ਜੀ।
ਦੋਨੇ ਨੰਬਰ ਕਾਲਿੰਗ ਵਾਲੇ ਆ, ਦੋਨਾਂ ਤੇ WhatsApp ਚੱਲਦਾ।
ਹਾਂਜੀ।
ਠੀਕ ਹੈ ਜੀ। ਜੇ ਬਾਈ ਜੀ ਵੀਡੀਓ ਵਧੀਆ ਲੱਗੀ ਦੱਬ ਕੇ ਲਾਇਕ ਕਮੈਂਟ ਸ਼ੇਅਰ ਕਰਕੇ ਆਇਓ ਜੀ। ਤੇ ਬੇਨਤੀ ਆ ਬਾਈ ਬਣ ਕੇ ਅੱਜ ਤਾਂ ਧੂੜ ਕੱਢ ਦਿਓ, ਬਹੁਤ ਮਿਹਨਤ ਕਰਕੇ ਪਹੁੰਚੇ ਵਿਚਾਰੇ ਯਾਰ। ਕਾ ਬਹੁਤ ਜ਼ਿਆਦਾ ਪਾਣੀ ਸੀ, ਇੰਨਾ ਨਾ ਪਾਣੀ ਬੱਬੂ ਬੱਬੂ ਦੀ ਤਾਂ ਪੈਂਟ ਦੀ ਪੈਂਟ ਦੀਆਂ ਜੇਬਾਂ 'ਚੋਂ ਵੀ ਪਾਣੀ ਨਿਕਲਿਆ ਬਾਈ, ਸਹੀ ਦੱਸਾਂ ਮੈਂ।
ਠੀਕ ਹੈ।
ਮੈਂ ਭਿੱਜੀ ਸੀ, ਕਹਿੰਦਾ ਮਤਲਬ ਸਾਰੀ ਪੈਂਟ ਭਿੱਜੀ ਤੇ ਉਹ ਘਰੇ ਪਈ ਆਪਣੇ। ਠੀਕ ਹੈ ਗੱਲ ਬਾਈ?
ਹਾਂਜੀ।
ਤੇ ਬਾਈ ਬਣ ਕੇ ਪੂਰੀ ਸਪੋਰਟ ਕਰਿਓ ਬਾਈ ਵੀਡੀਓ ਨੂੰ, ਇਸ ਵੀਡੀਓ ਨੂੰ ਵੀ, ਤੇ ਇਲ ਤਾਈ ਇਲ ਤੀ ਲਾਣਾ ਧੂਰੀ ਦੋ ਤੇ Pendu ਪੇਰਮੂ ਫਾਰਮਰ ਪੀਵੀ ਇਕੱਤੀ।
ਠੀਕ ਹੈ ਜੀ। Pendu Farmer P B ਇਕੱਤੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ।